ਗਾਲਾਂ ਹੀ ਕੱਢਣੀਆਂ, ਹੋਰ ਕੋਈ। ਪ੍ਰਿੰਸੀਪਲ ਨਾਲ ਕਿਵੇਂ ਬੋਲਦਾ ਸੀ ਉਹ ਜਦੋਂ ਉਹ ਮੰਤਰੀ ਸੀ, ਤਾਂ ਕਿਵੇਂ ਹੰਕਾਰ ਨਾਲ ਪ੍ਰਿੰਸੀਪਲ ਮੈਡਮ ਕੋਈ ਲੇਟ ਹੋ ਗਈ, ਟ੍ਰੈਫਿਕ 'ਚ ਫਸ ਗਈ, ਤੂੰ ਆ ਗਈ ਹੁਣ, ਹੁਣ ਕੀ ਕਰਨ ਆ ਗਈ, ਤੂੰ ਨਾ ਆਈ, ਜਾ ਸਸਪੈਂਡ ਆ, ਤੈਨੂੰ ਪਤਾ ਨਹੀਂ ਮੰਤਰੀ ਹੈ, ਮੰਤਰੀ ਆਇਆ, ਰੱਬ ਆ ਗਿਆ ਯਾਰ। ਹੰਕਾਰ ਦੇਖੋ ਤੁਸੀਂ, ਹੰਕਾਰ, ਇਹ ਹੰਕਾਰ ਤੋੜਨਾ। ਬੋਰਡ ਕੀ ਲਿਖੇ ਹੋਏ ਆ? Ashu is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ? ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਕਿੰਨਾ ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਹੈ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ?